ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀ, ਆਪ ਮਾਈ ਭਾਈ ਬੜੇ ਭਾਗਾਂ ਵਾਲੇ ਹੋ, ਅੰਮ੍ਰਿਤ ਵੇਲੇ ਤੋਂ ਲੈ ਕੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਹਾਜ਼ਰੀਆਂ ਲਗਾ ਰਹੇ ਹੋ। ਸੋ ਆਓ ਗੁਰਮਤਿ ਦੀਆਂ ਵਿਚਾਰਾਂ ਕਰੀਏ, ਸਤਿਗੁਰਾਂ ਦੀ ਪਵਿੱਤਰ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਚਨ ਪੜ੍ਹ ਰਹੇ ਸੀ, ਮਨ ਰੇ ਅਹਿਨਸ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨਾ ਵਿਸਰੈ, ਤੇ ਜਨ ਵਿਰਲੇ ਸੰਸਾਰ। ਕਿ ਐ ਮੇਰੇ ਮਨ, ਦਿਨ ਰਾਤ ਕਰਕੇ ਪਰਮੇਸ਼ਰ ਦੇ ਸ੍ਰੇਸ਼ਟ ਗੁਣਾਂ ਨੂੰ ਸੰਭਾਲਣਾ ਕਰ, ਭਾਵ ਹਰ ਵਕਤ ਉਸ ਦੇ ਗੁਣਾਂ ਨੂੰ ਯਾਦ ਕਰ। ਜਿਨ੍ਹਾਂ ਨੂੰ ਖਿਨ ਜਿੰਨਾ ਸਮਾਂ ਜਾਂ ਪਲ ਜਿੰਨਾ ਸਮਾਂ ਵੀ ਪਰਮੇਸ਼ਰ ਭੁੱਲ ਗਿਆ ਨਾ, ਜਿਨ ਖਿਨ ਪਲ ਨਾਮ ਨਾ ਵਿਸਰੈ, ਤੇ ਜਨ ਵਿਰਲੇ ਸੰਸਾਰ। ਜਿਨ੍ਹਾਂ ਨੂੰ ਖਿਨ ਜਿੰਨਾ ਸਮਾਂ ਜਾਂ ਪਲ ਜਿੰਨਾ ਸਮਾਂ ਵੀ ਪਰਮੇਸ਼ਰ ਦਾ ਨਾਮ ਭੁੱਲਦਾ ਨਹੀਂ ਹੈ। ਘਟ ਸ਼ਬਦ ਕਹਿ ਕਹਿਆਂ ਦੋ ਖਿਨ ਬੀਤ ਜਾਂਦੇ ਨੇ, ਭਾਵ ਬਹੁਤ ਘੱਟ ਸਮਾਂ। ਉਹ ਜਨ ਜਿਹੜੇ ਜਗਤ ਵਿੱਚ ਬਹੁਤ ਘੱਟ ਨੇ, ਭਾਵ ਕਰੋੜਾਂ ਵਿੱਚੋਂ ਇੱਕ ਹੈ। ਉਹ ਵਿਰਲੇ ਨੇ ਸਾਧ ਸੰਗਤ ਜੀ, ਜਿਹੜੇ ਸੂਰਜਵਾਨ ਚਮਕੀਲੇ ਜੀਵਨ ਵਾਲੇ ਨੇ ਨਾ, ਉਹ ਪ੍ਰਤਾਪੀ ਪੁਰਸ਼ ਦੁਨੀਆ ਵਿੱਚ ਰਲਦੇ ਨਹੀਂ। ਉਹਨਾਂ ਦਾ ਦੁਨੀਆ ਦੇ ਨਾਲ ਕੋਈ ਮੇਲ ਨਹੀਂ। ਸੰਸਾਰੀਆਂ ਦੇ ਨਾਲ ਸਾਧ ਸੰਗਤ ਜੀ ਮੇਲ ਨਹੀਂ ਕਦੇ ਆਉਂਦਾ ਸਾਧ ਸੰਗਤ ਜੀ ਗੁਰਮੁਖਾਂ ਦਾ। ਤੇ ਕੱਲ੍ਹ ਮੈਂ ਵਚਨ ਪੜ੍ਹ ਰਿਹਾ ਸੀ ਧੰਨ ਦਸ਼ਮੇਸ਼ ਪਿਤਾ ਮਹਾਰਾਜ ਦੇ, ਕਿ ਭਾਈ ਸਿੱਖੋ, ਤੁਸੀਂ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਪਾਵਨ ਵਚਨਾਂ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰਨਾ। ਕੱਲ੍ਹ ਪੜ੍ਹ ਰਹੇ ਸੀਗੇ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉਠ ਪ੍ਰਭਾਤ ਕਰੇ ਹਿਤ ਚੀਤ, ਵਾਹਿਗੁਰੂ ਪੁਨ ਮੰਤਰ ਜਾਪ, ਕਰ ਇਸ਼ਨਾਨ ਪੜੇ ਜਪ ਜਾਪ, ਦਰਸ਼ਨ ਕਰੇ ਮੇਰਾ ਪੁਨ ਆਏ, ਅਰਧ ਸੋ ਬੈਠ ਗੁਰ ਹਿਤ ਚਿਤ ਲਾਏ, ਤੀਨ ਪਹਿਰ ਜਬ ਬੀਤੇ ਗਿਆਨ, ਕਥਾ ਸੁਣੇ ਗੁਰ ਹਿਤ ਚਿਤ ਲਾਨ। ਕਹਿੰਦੇ ਦੇਖੋ ਭਾਈ, ਅੰਮ੍ਰਿਤ ਵੇਲੇ ਉੱਠਣਾ, ਫਿਰ ਵਾਹਿਗੁਰੂ ਦਾ ਜਾਪ ਕਰਨਾ, ਇਸ਼ਨਾਨ ਕਰਕੇ ਬਾਣੀ ਪੜ੍ਹਨੀ, ਫਿਰ ਗੁਰੂ ਦੇ ਦਰਸ਼ਨ ਕਰਨ ਆਉਣਾ, ਤੇ ਜਦੋਂ ਤੀਜਾ ਪਹਿਰ ਬੀਤ ਜੇ ਫਿਰ ਮਨ ਬਿਰਤੀ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਸ਼ਬਦਾਂ ਦੀ ਕਥਾ ਸੁਣਨੀ, ਫਿਰ ਸੰਧਿਆ ਸਮੇਂ ਰਹਿਰਾਸ ਦਾ ਜਾਪ ਸੁਣਨਾ ਜਾਂ ਨੇੜੇ ਤੇੜੇ ਕਿਤੇ ਵੀ ਗੁਰਮਤਿ ਸਮਾਗਮ ਹੋਵੇ ਉੱਥੇ ਪਹੁੰਚ ਕੇ ਕਥਾ ਤੇ ਕੀਰਤਨ ਸੁਣਨਾ। ਤੇ ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚੋਂ ਇੱਕ ਵੀ ਕੋਈ ਨੇਮ ਧਾਰਨ ਕਰਦਾ, ਇਨਮੇਂ ਨੇਮ ਹੋ ਏਕ ਕਰਾਏ, ਸੋ ਸਿੱਖ ਅਮਰਪੁਰੀ ਮੈਂ ਜਾਏ। ਉਹ ਸਿੱਖ ਅਮਰਪੁਰੀ ਦਾ ਵਾਸੀ ਹੋ ਜਾਂਦਾ। ਜੇ ਪੰਜੇ ਧਾਰਨ ਕਰ ਲਏ, ਪਾਂਚ ਨਿਯਮ ਕੋ ਸਿੱਖ ਜੋ ਧਾਰੇ, 21 ਕੁਲ ਕੁਟੰਬ ਕੇ ਤਾਰੇ, 21 ਕੁਲਾਂ ਤਰ ਜਾਂਦੀਆਂ ਸਾਧ ਸੰਗਤ, ਜਨਮ ਮਰਨ ਨਾ ਪਾਵੈ ਸੋਏ, ਤਾਰੇ ਕੁਟੰਬ ਮੁਕਤ ਸੁਖ ਹੋਏ। ਕਹਿੰਦੇ ਉਹ ਪਰਿਵਾਰ ਨੂੰ ਵੀ ਮੁਕਤ ਕਰ ਲੈਂਦਾ ਤੇ ਜਨਮ ਮਰਨ ਤੋਂ ਰਹਿਤ ਹੋ ਜਾਂਦਾ। ਫਿਰ ਭਾਈ ਨੰਦ ਲਾਲ ਜੀ ਫਿਰ ਧੰਨ ਦਸ਼ਮੇਸ਼ ਪਿਤਾ ਮਹਾਰਾਜ ਨੂੰ ਇੱਕ ਬੇਨਤੀ ਕਰਦੇ ਆ, ਕਹਿੰਦੇ ਪਾਤਸ਼ਾਹ ਬੇਨਤੀ ਹੈ ਵੀ ਤੁਹਾਡੇ ਚਰਨਾਂ 'ਚ। ਮਹਾਰਾਜ ਕਹਿੰਦੇ ਦੱਸੋ ਭਾਈ। ਤੁਮ ਜੋ ਕਹਿਤ ਗੁਰਦੇਵ ਜੀ, ਤੁਮ ਜੋ ਕਹਾ ਗੁਰਦੇਵ ਜੀ, ਦਰਸ਼ਨ ਕਰੋ ਮੋਹਿ ਆਏ, ਲਖੀਏ ਤੁਮਰਾ ਦਰਸ ਕਹਾਂ, ਕਹੋ ਮੋਹਿ ਸਮਝਾਏ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਕਹਿੰਦੇ ਹੋ ਕਿ ਗੁਰੂ ਕੇ ਸਿੱਖ ਨੇ ਦਰਸ਼ਨ ਕਰਨੇ ਆ। ਕਿਉਂ ਬਈ? ਪੜ੍ਹਿਆ ਨਾ ਆਪਾਂ, ਦਰਸ਼ਨ ਕਰੇ ਮੇਰਾ ਪੁੰਨ ਆਏ, ਮੇਰੇ ਦਰਸ਼ਨ ਕਰਨੇ। ਮਹਾਰਾਜ ਦੱਸੋ ਤਾਂ ਸਹੀ ਵੀ ਤੁਹਾਡੇ ਦਰਸ਼ਨ ਕਿਸ ਤਰ੍ਹਾਂ ਕਰੀਏ? ਤਾਂ ਪਾਤਸ਼ਾਹ ਜੀ ਫਿਰ ਉਚਾਰਨ ਕਰਦੇ ਆ, ਤੀਨ ਰੂਪ ਹੈ ਮੋਹਿ ਕੇ, ਸੁਣੋ ਨੰਦ ਚਿਤ ਲਾਏ।
ਕਹਿੰਦੇ ਤਿੰਨ ਤਰ੍ਹਾਂ ਦੇ ਦਰਸ਼ਨ ਹੋਣਗੇ ਮੇਰੇ। ਇੱਕ ਹੈ ਨਿਰਗੁਣ, ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੇ ਤੁਹੇ ਸਮਝਾਏ। ਨਿਰਗੁਣ, ਨਿਰੇ ਗੁਣਾਂ ਨੂੰ ਧਾਰਨ ਕਰਨਾ। ਸਾਧ ਸੰਗਤ ਜੀ, ਸਰਗੁਣ ਸਰਬ ਗੁਣ ਸੰਪੰਨ ਤੇ ਗੁਰ ਸ਼ਬਦ, ਤਿੰਨ ਰੂਪ ਨੇ ਪਾਤਸ਼ਾਹ ਦੇ। ਨਿਰਗੁਣ, ਸਾਧ ਸੰਗਤ ਜੀ, ਗੁਰੂ ਦੇ ਗੁਣਾਂ ਨੂੰ ਧਾਰਨ ਕਰ ਲੈਣਾ, ਉਹ ਵੀ ਗੁਰੂ ਦਾ ਰੂਪ ਹੀ ਹੈ। ਆਪਾਂ ਪੜ੍ਹਦੇ ਆ, ਹਰ ਹਰ ਜਨ ਦੁਈ ਏਕ ਹੈ, ਬਿਭ ਵਿਚਾਰ ਕਛ ਨਾਹੀ, ਜਲ ਤੇ ਉਪਜਤ ਰੰਗ ਜੋ ਜਲ ਹੀ ਵਿੱਚ ਸਮਾਏ। ਵੇਖੋ, ਇਹ ਨਿਰਗੁਣ ਹੈ। ਇੱਕ ਸਰਗੁਣ ਸਰੀਰ ਕਰਕੇ ਤੁਹਾਡੇ ਸਾਹਮਣੇ ਖੜਾ ਹੈ, ਸਰੀਰ ਕਰਕੇ। ਇੱਕ ਹੈ ਗੁਰ ਸ਼ਬਦ, ਗੁਰੂ ਦੇ ਸ਼ਬਦਾਂ ਰਾਹੀਂ, ਭਾਵ ਸ਼ਬਦ ਗੁਰੂ ਸੁਰਤ ਗੁਣ ਚੇਲਾ, ਸ਼ਬਦ ਦੇ ਰਾਹੀਂ ਦਰਸ਼ਨ ਕਰਨੇ ਸਾਧ ਸੰਗਤ। ਮਹਾਰਾਜ ਕਹਿੰਦੇ, ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੇ ਤੁਹੀ ਸਮਝਾਏ। ਕਹਿੰਦੇ ਮੇਰੇ ਤਿੰਨ ਰੂਪ ਨੇ, ਨਿਰਗੁਣ, ਸਰਗੁਣ ਤੇ ਗੁਰ ਸ਼ਬਦ ਹੈ। ਫਿਰ ਭਾਈ ਗੁਰੂ ਨੰਦ ਲਾਲ ਜੀ ਕਹਿੰਦੇ, ਮਹਾਰਾਜ ਇਹ ਕਿਸ ਤਰ੍ਹਾਂ, ਮਹਾਰਾਜ ਖੁੱਲ੍ਹ ਕੇ ਮਾੜਾ ਜਿਹਾ ਸਮਝਾਓ। ਮਹਾਰਾਜ ਕਹਿੰਦੇ, ਏਕ ਰੂਪ ਤੈ ਗੁਣ ਤੇ ਪਰੇ, ਗੁਣਾਂ ਤੋਂ ਪਰੇ ਸਾਧ ਸੰਗਤ, ਗੁਣਾਂ ਤੋਂ। ਨਿਤ ਨਿਤ ਜੈ ਨਿਗਮੋ ਚਰੇ, ਨਿਤ ਗੁਰੂ ਦੇ ਗੁਣਾਂ ਨੂੰ ਉਚਾਰਨ ਕਰਨਾ, ਜਿਵੇਂ ਨਿਤਨੇਮ ਕਰਨਾ ਭਾਈ, ਅੰਮ੍ਰਿਤ ਵੇਲੇ ਉੱਠਣਾ, ਸਤਿਗੁਰਾਂ ਦੇ ਦਰ ਘਰ ਦੀ ਹਾਜ਼ਰੀ ਭਰਨੀ। ਫਿਰ ਅਗਲੀ ਗੱਲ ਕਰਦੇ ਆ, ਘਟ ਘਟ ਵਿਆਪਕ ਅੰਤਰ ਜਾਮੀ, ਪੂਰ ਰਹਿਓ ਜਲ ਘਟ ਰੂਪਾਨੀ। ਫਿਰ ਸਰਬ ਸਾਰੇ ਉਹਦੇ ਵਿੱਚ ਹੈ, ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਚਾਨਣ, ਸਭ ਮਹਿ ਚਾਨਣ ਹੋਏ। ਜਾਂ ਕਹਿ ਲਈਏ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ, ਵੀ ਘਟ ਘਟ ਦੇ ਵਿੱਚ ਵੀ ਮੇਰਾ ਵਾਸਾ ਹੈ। ਰੋਮ ਰੋਮ ਅਛਰ ਸੋ ਲਹੈ, ਜਦਾਰਥ ਬਾਤ ਤੁਮ ਸੋ ਸਤ ਕਹਾ। ਕਹਿੰਦੇ ਭਾਈ ਰੋਮ ਰੋਮ ਅੱਖਰ ਨੂੰ, ਗੁਰੂ ਦੀ ਬਾਣੀ ਨੂੰ ਹਿਰਦੇ ਵਿੱਚ ਵਸਾ ਲੈਣਾ। ਤੇ ਫਿਰ ਮਹਾਰਾਜ ਕਹਿੰਦੇ, ਜੋ ਸਿੱਖ ਗੁਰ ਦਰਸ਼ਨ ਕੀ ਚਾਹੇ, ਜਿਹੜਾ ਸਿੱਖ ਚਾਹੁੰਦਾ ਮੈਨੂੰ ਗੁਰੂ ਦੇ ਦਰਸ਼ਨ ਹੋ ਜਾਣ, ਤਾਂ ਕੀ ਕਰਨਾ ਹੈ? ਕਹਿੰਦੇ ਦਰਸ਼ਨ ਕਰੇ ਗ੍ਰੰਥ ਜੀ ਆਹੇ। ਕਹਿੰਦੇ ਗੁਰੂ ਗ੍ਰੰਥ ਦੇ ਦਰਸ਼ਨ ਕਰ ਲੈ ਸਿੱਖੋ, ਮੇਰੇ ਦਰਸ਼ਨ ਕਰ ਲੈ, ਆਖੋ ਸਤਨਾਮ। ਕਹਿੰਦੇ ਗੁਰੂ ਗ੍ਰੰਥ ਦੇ ਦਰਸ਼ਨ ਕਰਨੇ। ਫਿਰ ਦਰਸ਼ਨ ਕਰਨ ਦਾ ਮਹਾਰਾਜ ਢੰਗ ਦੱਸਦੇ ਹੈ। ਪ੍ਰਭਾਤ ਸਮੇਂ ਕਰੇ ਇਸ਼ਨਾਨ। ਤੜਕੇ ਸਦੇਹਾ ਉੱਠ ਕੇ ਇਸ਼ਨਾਨ ਕਰਨਾ ਸਾਧ ਸੰਗਤ। ਤੀਨ ਪ੍ਰਦਰਸ਼ਨਾ ਕਰੇ ਸੁਜਾਨ।
ਕਹਿੰਦੇ ਫਿਰ ਉਹਨੇ ਆ ਕੇ ਮੱਥਾ ਟੇਕਣਾ ਤੇ ਪਰਕਰਮਾ ਕਰਨਾ। ਆਖੋ ਸਤਿਨਾਮ। ਮੱਥਾ ਟੇਕਣਾ ਤੇ ਪਰਕਰਮਾ ਕਰਨੀ ਸਿੱਖ ਦਾ ਕਰਮ ਹੈ। ਉਹ ਵੀ ਤਿੰਨ ਵਾਰੀ। ਆਖੋ ਸਤਿਨਾਮ। ਉਹ ਕਈ ਇੱਕ ਵਾਰੀ ਵੀ ਨਹੀਂ ਕਰਦੇ, ਕਈ ਮੱਥਾ ਜਿਹਾ ਹੀ ਐਂ ਟੇਕਦੇ ਜਿਵੇਂ ਦਾਵੀ ਨੂੰ ਹੱਥ ਲਾਉਣਾ ਹੁੰਦਾ। ਆਖੋ ਸਤਿਨਾਮ। ਕਈ ਗੋਡੇ ਜੇ ਬਸ ਸਿੱਧਾ ਹੀ ਮੁਸਲਮਾਨਾਂ ਵਾਂਗੂ ਸਲਾਮ ਜੀ ਕਰ ਦਿੰਦੇ ਆ। ਪਰ ਮੱਥਾ ਟੇਕਣ ਦੀ ਵਿਧੀ ਮਹਾਰਾਜ ਦੱਸਦੇ ਆ ਵੀ ਮੱਥਾ ਟੇਕਣਾ। ਮਹਾਰਾਜ ਕਹਿੰਦੇ ਡੰਡੌਤ ਬੰਦਨ ਕਰ, ਕਹਿੰਦੇ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ। ਕਹਿੰਦੇ ਡੰਡੌਤ ਬੰਦਨਾ ਕਰਨੀ, ਭਾਵ ਲੰਮੇ ਪੈ ਕੇ ਨਮਸਕਾਰ ਕਰਨੀ ਗੁਰਾਂ ਨੂੰ। ਕਿਉਂ ਬਈ? ਲੰਮੇ ਪੈ ਨਮਸਕਾਰ ਕਰਨ ਦਾ ਤਰੀਕਾ ਪਾਤਸ਼ਾਹ ਦੱਸਦੇ। ਪਰ ਮੇਰੇ ਵਰਗੇ ਕਈ ਸੰਗ ਜਾਂਦੇ ਵੀ ਆਖਣਗੇ ਵੀ ਇਹ ਕੀ ਕਰਦਾ। ਪਰ ਮੱਥਾ ਫੇਰ ਵੀ ਸਾਧ ਸੰਗਤ ਜੀ ਦੋਨੇ ਗੋਡੇ ਤੇ ਮੱਥਾ ਜਿਹੜਾ ਪ੍ਰੋਪਰ ਮੱਥਾ ਤੇ ਨੱਕ ਸਤਿਗੁਰਾਂ ਦੇ ਹਜ਼ੂਰ ਲੱਗੇ। ਤਲੀਆਂ ਕਈ ਸਿੱਧੀਆਂ ਕਰ ਲੈਂਦੇ ਆ, ਤਲੀਆਂ ਥੱਲੇ ਲੱਗਣੀਆਂ ਚਾਹੀਦੀਆਂ ਹੱਥਾਂ ਦੀਆਂ। ਤੇ ਵੇਖੋ ਫਿਰ ਮਹਾਰਾਜ ਕਿੰਨੀ ਵੱਡੀ ਕਿਰਪਾ ਕਰਦੇ। ਕਈ ਤਲੀਆਂ ਚੱਕ ਕੇ ਮਹਾਰਾਜ ਨੂੰ ਮੱਥਾ ਟੇਕਦੇ, ਹੱਥ ਤਾਂਹ ਨੂੰ ਕਰਕੇ ਮੱਥਾ ਟੇਕਦੇ ਆ। ਉਹ ਇੱਕ ਵਾਰੀ ਕਹਿੰਦੇ ਕਾਜੀ ਸਲਾਦੀਨ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਹਜ਼ੂਰ ਆਇਆ ਤੇ ਸਿੱਖ ਮੱਥਾ ਟੇਕੀ ਜਾਣ ਮਹਾਰਾਜ ਤੇ ਸ਼ੰਕਾ ਕੀਤੀ, ਤੇ ਨਾਲੇ ਸੰਗਤ ਤੇ ਸ਼ੰਕਾ ਕੀਤੀ ਮੱਥਾ ਟੇਕਣਾ ਤੇ। ਮਹਾਰਾਜ, ਤੁਸੀਂ ਤਾਂ ਕਹਿੰਦੇ ਹੋ ਵੀ ਗੁਰੂ ਨਾਨਕ ਅਕਾਲ ਪੁਰਖ ਦਾ ਰੂਪ ਹੈ, ਤੁਹਾਡਾ ਸੀਸ ਗੁਰੂ ਨਾਨਕ ਦੇ ਚਰਨਾਂ 'ਚ ਝੁਕਣਾ ਚਾਹੀਦਾ ਹੈ। ਤੇ ਤੁਸੀਂ ਇਹ ਵੀ ਸਿੱਖਾਂ ਨੂੰ ਕਿਹਾ ਸੀ, ਜੋ ਹਮ ਕੋ ਪਰਮੇਸ਼ਰ ਉਚਰੈ ਤੇ ਨਰਕ ਕੁੰਡ ਮੈਂ ਪ੍ਰਵੀ, ਨਰਕਾਂ ਦਾ ਵਾਸੀ ਹੈ ਸਿੱਖ ਜਿਹੜਾ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਰੱਬ ਸੀ। ਤੇ ਮਹਾਰਾਜ ਫੇਰ ਵੀ ਤੁਹਾਨੂੰ ਨਮਸਕਾਰ ਕਰਦੇ ਆ। ਤਾਂ ਧੰਨ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਉਹ ਭਾਈ ਕਾਜੀਆ, ਇਹ ਨਮਸਕਾਰ ਮੈਨੂੰ ਨਹੀਂ ਹੋ ਰਹੀਆਂ, ਇਹ ਨਮਸਕਾਰਾਂ ਮੈਨੂੰ ਨਹੀਂ ਹੁੰਦੀਆਂ। ਮਹਾਰਾਜ ਫਿਰ ਕਿਹਨੂੰ ਹੁੰਦੀਆਂ? ਕਹਿੰਦੇ ਜਿਹੜੇ ਤਖਤ ਤੇ ਅਸੀਂ ਬੈਠੇ ਆ ਨਾ, ਇਹ ਤਖਤ ਗੁਰੂ ਨਾਨਕ ਦਾ ਹੈ। ਇਹ ਸਲਾਮਾਂ ਗੁਰੂ ਨਾਨਕ ਨੂੰ ਹੋ ਰਹੀਆਂ। ਆਖੋ ਸਤਿਨਾਮ। ਗੁਰੂ ਨਾਨਕ ਨੂੰ। ਕਹਿੰਦੇ ਮੋਹ ਸੋ ਗਰੀਬ ਕਰੋਰ ਪਰੇ, ਇਨਹੀ ਕਿਰਪਾ ਤੇ ਸਜੇ ਹਮ ਹੈ। ਨਹੀਂ, ਮੋਹ ਸੋ ਗਰੀਬ ਕਰੋਰ ਪਰੇ ਹੈ। ਜੇ ਗੁਰੂ ਨਾਨਕ ਦੀ ਕਿਰਪਾ ਨਾ ਹੁੰਦੀ ਅੱਜ ਇਸ ਆਸਣ ਤੇ ਕੋਈ ਸਾਨੂੰ ਕੋਈ ਪੁੱਛ ਸਕਦਾ ਸੀ? ਨਹੀਂ, ਮੇਰੇ ਵਰਗੇ ਹਜ਼ਾਰਾਂ ਗੋਬਿੰਦ ਸਿੰਘ ਫਿਰਦੇ, ਆਖੋ ਸਤਨਾਮ। ਇਹ ਤਾਂ ਕਹਿੰਦਾ ਗੁਰੂ ਨਾਨਕ ਦੀ ਕਿਰਪਾ ਹੈ। ਨਮਸਕਾਰਾਂ ਜੇ ਦੁਨੀਆ ਕਰਦੀ ਹੈ ਤਾਂ ਗੁਰੂ ਨਾਨਕ ਦੇ ਚਰਨਾਂ 'ਚ ਕਰਦੀ ਹੈ। ਤੇ ਮੇਰੇ ਵਰਗਾ ਐਵੇਂ ਚਾਂਭਲ ਜਾਂਦਾ ਹੈ, ਹਜੇ ਮਹੀਨਾ 2 ਮਹੀਨੇ ਅੰਮ੍ਰਿਤ ਛਕੇ ਨੂੰ ਨਹੀਂ ਹੁੰਦੇ, ਤੇ ਉਹ ਕਹਿੰਦਾ ਵੀ ਮੈਂ ਹੀ ਬਾਜਾਂ ਵਾਲਾ ਬਣ ਗਿਆ, ਗੁਰੂ ਵਾਲਾ, ਆਖੋ ਸਤਨਾਮ। ਕਿਉਂ ਬਈ? ਢੰਗ ਨਾਲ ਨਾ ਕਿਸੇ ਨੂੰ ਫਤਿਹ ਬੁਲਾਉਣੀ, ਨਾ ਲੈਣਾ ਨਾ ਦੇਣਾ, ਫਿਰ ਆਕੜ ਵਾਲਾ ਕਿੱਲਾ ਜਿਹੜਾ ਧੌਣ 'ਚ ਕਹਿੰਦਾ ਵੀ ਮੇਰੇ ਵਰਗਾ ਕੋਈ ਹੈ ਹੀ ਕੋਈ ਨਹੀਂ। ਪਰ ਮਹਾਰਾਜ ਵਿੱਚ ਨਿਮਰਤਾ ਵੇਖੋ, ਕਹਿੰਦੇ ਇਨਹੀ ਕੀ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਸੋਂ ਗਰੀਬ ਕਰੋਰ ਪਰਿਆ। ਉਹ ਕਾਜੀਆ, ਜੇ ਦੁਨੀਆ ਸਲਾਮਾਂ ਅੱਜ ਇਹ ਕਰਦੀ ਹੈ ਨਾ, ਇਹ ਗੁਰੂ ਨਾਨਕ ਦੇ ਚਰਨਾਂ 'ਚ ਕਰਦੀ ਹੈ, ਮੈਨੂੰ ਨਹੀਂ ਕਰਦੀ। ਆਖੋ ਸਤਨਾਮ। ਇਹ ਗੁਰੂ ਨਾਨਕ ਦੇ ਚਰਨਾਂ ਦੀ ਨਮਸਕਾਰ ਹੈ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ, ਮੈਨੂੰ ਕਿਹਨੇ ਜਾਣਨਾ ਸੀ? ਇਹ ਗੁਰੂ ਨਾਨਕ ਦੇ ਦਰ ਘਰ ਦੀ ਵਡਿਆਈ। ਕਹਿੰਦੇ ਸੱਚੇ ਪਾਤਸ਼ਾਹ, ਫਿਰ ਕਿਰਪਾ ਕਰਕੇ ਦੱਸੋ ਤਾਂ ਸਹੀ, ਦੁਨੀਆ ਦੇ ਲੋਕ ਨਮਸਕਾਰ ਕਰਦੇ ਐ, ਮੱਥਾ ਟੇਕਦੇ ਐ, ਮੱਥਾ ਟੇਕਣ ਦੇ ਨਾਲ ਕੀ ਹੁੰਦਾ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕਾਂ ਦੀ ਕਹਿੰਦੇ ਸੋਚ, ਕਹਿੰਦੇ ਮੱਥੇ ਦੇ ਲੇਖਾਂ ਨੂੰ ਮੰਨਦੇ ਐ, ਕਈ ਆਪਣੀ ਕਿਸਮਤ ਹੱਥਾਂ ਦੀਆਂ ਲਕੀਰਾਂ ਨੂੰ ਮੰਨਦੇ ਐ। ਉਹ ਕਹਿੰਦੇ ਜੇ ਭਾਈ ਇਦਾਂ ਦੀ ਭਾਵਨਾ ਹੈ, ਕਹਿੰਦੇ ਗੁਰੂ ਨਾਨਕ ਦੇ ਚਰਨਾਂ 'ਚ ਜੇ ਕੋਈ ਦੋਵੇਂ ਹੱਥ ਜ਼ਮੀਨ ਤੇ ਲਾ ਕੇ ਤੇ ਮੱਥਾ ਗੁਰੂ ਨਾਨਕ ਦੇ ਚਰਨਾਂ 'ਚ ਟੇਕਦਾ ਨਾ, ਜਿਹੜੇ ਲੋਕ ਮੰਨਦੇ ਆ ਸਾਡੀ ਕਿਸਮਤ ਪੁੱਠੀ ਹੈ, ਤਾਂ ਕਹਿੰਦੇ ਉਹਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਆ। ਆਖੋ ਸਤਨਾਮ। ਕਹਿੰਦਾ ਮਹਾਰਾਜ ਇਹ ਮੈਨੂੰ ਨਹੀਂ ਸਮਝ ਆਉਂਦੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਸੱਚੇ ਪਾਤਸ਼ਾਹ ਜੀ ਨੇ ਮੋਹਰ ਮੰਗਵਾਈ, ਸ਼ਾਹੀ ਨਾਲ ਲਬੇੜ ਕੇ ਕੋਰੇ ਕਾਗਜ਼ ਤੋਂ ਲਾਉਣ ਤੋਂ ਪਹਿਲਾਂ ਪਾਤਸ਼ਾਹ ਜੀ ਕਹਿੰਦੇ ਕਾਜੀਆ, ਆ ਥੋੜਾ ਜਿਹਾ ਜਰਾ ਕੁ ਕਹਿੰਦੇ ਮੋਹਰ ਦੇ ਅੱਖਰ ਹੀ ਪੜ੍ਹ ਦੇ। ਹੁਣ ਜਦੋਂ ਅੱਖਰ ਪੜ੍ਹਨ ਲੱਗਿਆ, ਮੋਹਰ ਦੇ ਅੱਖਰ ਸੀ ਪੁੱਠੇ, ਸਮਝ ਨਾ ਆਈ। ਕਹਿੰਦੇ ਰੁਕ ਜਾ ਫਿਰ। ਮਹਾਰਾਜ ਨੇ ਠੱਪਾ ਲਾਇਆ ਕੋਰੇ ਕਾਗਜ਼ ਤੇ, ਤੇ ਜਦੋਂ ਲਾਇਆ ਠੱਪਾ ਤੇ ਕਾਜੀ ਸਲਾਰਦੀਨ ਨੇ ਫੱਟ ਦੇਣੇ ਪੜ੍ਹ ਤੇ। ਆਖੋ ਸਤਨਾਮ। ਫੱਟ ਦੇਣੇ ਪੜ੍ਹ ਤੇ। ਕਹਿੰਦਾ ਆਈ ਸਮਝ? ਕਹਿੰਦਾ ਹਾਂ ਮਹਾਰਾਜ, ਆ ਗਈ ਸਮਝ। ਕਹਿੰਦੇ ਜਿਹੜਾ ਗੁਰਸਿੱਖ ਭਾਵਨੀ ਭਗਤੀ ਦੇ ਸਹਿਤ ਸ਼ਰਧਾ ਭਾਵ ਦੇ ਨਾਲ ਗੁਰੂ ਨੂੰ ਨਮਸਕਾਰ ਕਰਦਾ ਨਾ, ਉਹਨਾਂ ਗੁਰਸਿੱਖਾਂ ਦੇ ਮੱਥੇ ਦੇ ਲੇਖ ਵੀ ਇਦਾਂ ਸਿੱਧੇ ਹੋ ਜਾਂਦੇ ਜਿਵੇਂ ਮੋਹਰ ਦੇ ਲੱਗੇ ਅੱਖਰ ਸਿੱਧੇ ਹੋ ਗਏ। ਆਖੋ ਸਤਨਾਮ। ਇਹ ਭਾਵਨਾ ਹੈ। ਇਸ ਭਾਵਨਾ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਸਮਝਾਉਂਦੇ ਆ। ਕੀ ਕਹਿੰਦੇ ਆ? ਹਾਥ ਜੋੜ ਕਰ ਅਦਬ ਸੋ ਬੈਠੋ ਮੋਹਿ ਹਜੂਰ।
ਕਹਿੰਦੇ ਕੱਲਾ ਮੱਥਾ ਟੇਕ ਲਿਆ, ਹੁਣ ਕਹੀਏ ਮੱਥਾ ਟੇਕਿਆ, ਫੱਟ ਦੇਣੇ ਪੁੱਠੇ ਨੂੰ ਮੁੜ ਗਏ। ਕੀ ਕਹਿੰਦਾ ਮਹਾਰਾਜ? ਕਹਿੰਦੇ ਤੂੰ ਨਮਸਕਾਰ ਕਰ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ? ਤੂੰ ਆਖੇਗਾ ਸਿੱਖਾਂ ਹਾਂ। ਮਹਾਰਾਜ ਕਹਿੰਦੇ ਹਾਥ ਜੋੜ ਕਰ ਅਦਬ ਸੋ, ਹੱਥ ਜੋੜ ਕੇ ਅਦਬ ਨਾਲ ਚੌਂਕੜਾ ਮਾਰਨਾ, ਹਾਥ ਜੋੜ ਕਰ ਅਦਬ ਸੋ ਬੈਠੇ ਮੋਹਿ ਹਜੂਰ। ਕਹਿੰਦੇ ਮੇਰੇ ਸਾਹਮਣੇ ਹੱਥ ਜੋੜ ਕੇ ਬੈਠਣਾ ਅਦਬ ਦੇ ਨਾਲ, ਸੀਸ ਟੇਕ ਗੁਰੂ ਗ੍ਰੰਥ ਜੀ, ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ। ਕਹਿੰਦੇ ਬਚਨ ਸੁਣੇ ਸੋ ਹਜੂਰ, ਜਿਹੜਾ ਗੁਰੂ ਦੇ ਸਨਮੁਖ ਮੱਥਾ ਟੇਕ ਕੇ ਗੁਰੂ ਦੇ ਵਚਨਾਂ ਨੂੰ ਸੁਣਦਾ ਹੈ, ਕਹਿੰਦੇ ਅਸਲ ਵਿੱਚ ਉਹੀ ਮੇਰੇ ਦਰਸ਼ਨ ਹੈ। ਆਖੋ ਸਤਨਾਮ। ਮੱਥਾ ਟੇਕ ਕੇ ਗੁਰੂ ਦੇ ਵਚਨਾਂ ਨੂੰ ਸੁਣ ਲੈਣਾ। ਸਮਝ ਲੈ ਸਿੱਖਾ, ਤੂੰ ਮੇਰੇ ਨਾਲ ਵਚਨ ਕਰ ਲਏ, ਦੋ ਗੱਲਾਂ ਕਰ ਲਈਆਂ, ਆਖੋ ਸਤਨਾਮ। ਫਿਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਆ, ਸ਼ਬਦ ਸੁਣੇ ਗੁਰ ਹਿਤ ਚਿਤ ਲਾਏ, ਗਿਆਨ ਸ਼ਬਦ ਗੁਰ ਸੁਣੇ ਸੁਣਾਏ। ਫਿਰ ਕਹਿੰਦੇ ਸ਼ਬਦ ਨੂੰ ਸੁਣਨਾ ਹੈ, ਹਿੱਤ ਚਿਤ ਲਾ ਕੇ ਨਹੀਂ ਵੀ ਕੋਈ ਮਾਈ ਆ ਗਈ, ਮਾਈ ਕਨੀ ਝਾਕ ਪਿਆ, ਕੋਈ ਭਾਈ ਆ ਗਿਆ, ਉਹਦੇ ਕਨੀ ਝਾਕ ਲਿਆ, ਇੱਧਰ ਉੱਧਰ ਝਾਕ ਲਿਆ। ਕਈ ਘੜੀਆਂ ਕਨੀ ਝਾਕਦੇ ਆ ਵੀ ਅਰਦਾਸ ਦਾ ਟਾਈਮ ਜੋ ਹੋ ਗਿਆ, 5 ਮਿੰਟ ਅੱਗੇ ਨੂੰ ਕਰਤੇ, ਵੀ ਇਦਾਂ ਦੇ ਵੀ ਹੁੰਦੇ ਆ, ਕਈ ਆਈਂ ਸੋਚੀ ਜਾਂਦੇ ਆ। ਪਰ ਮਾਲਕ ਜੀ ਕਹਿੰਦੇ, ਸ਼ਬਦ ਸੁਣੇ ਗੁਰ ਹਿਤ ਚਿਤ ਲਾਏ। ਹਿੱਤ ਤੇ ਚਿੱਤ ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ, ਹਿੱਤ ਹੈ ਦਿਲ ਤੇ ਚਿੱਤ ਹੈ ਦਿਮਾਗ। ਆਖੋ ਸਤਨਾਮ। ਸੁਰਤ ਨੂੰ ਇਕਾਗਰ ਕਰਕੇ, ਮਨ ਕਰਕੇ ਸੁਣਨਾ। ਆਪਾਂ ਪੜ੍ਹਦੇ ਨਾ, ਸੁਣਿਆ, ਮੰਨਿਆ, ਮਨ ਕੀਤਾ ਭਾਉ। ਸੁਣ ਕੇ ਮੰਨ ਲੈਣਾ, ਮੰਨ ਕੇ ਹਿਰਦੇ ਵਿੱਚ ਪ੍ਰੇਮ ਜਗਾ ਲੈਣਾ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਇਸ ਤਰ੍ਹਾਂ ਕਹਿੰਦੇ ਅੰਦਰ ਦੀ ਮੈਲ ਲਹਿ ਜਾਂਦੀ ਹੈ ਤੇ ਤੁਹਾਡਾ ਸੱਚਮੁੱਚ ਦਾ ਇਸ਼ਨਾਨ ਗੁਰੂ ਦੇ ਹਜ਼ੂਰ ਹੋ ਜਾਂਦਾ ਹੈ। ਇਹ ਭਾਵਨਾ ਬਣਾ ਕੇ ਗੁਰੂ ਦੇ ਚਰਨਾਂ 'ਚ ਬੈਠਣਾ। ਫਿਰ ਕਹਿੰਦੇ ਆ, ਜੋ ਮਮ ਸਾਥ ਕਹੇ ਕਰ ਬਾਤ। ਕਹਿੰਦੇ ਜਿਹੜਾ ਮੇਰੇ ਨਾਲ ਗੱਲ ਕਰਨਾ ਚਾਹੁੰਦਾ ਹੈ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਗੱਲ ਕਰਾਂ, ਤਾਂ ਕੀ ਕਹਿੰਦੇ ਫਿਰ? ਗ੍ਰੰਥ ਜੀ ਪੜ੍ਹੇ ਸੁਣੇ ਵਿਚਾਰੇ ਸਾਥ। ਫਿਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਨਾ, ਸੁਣਨਾ ਤੇ ਸੁਣਨਾ ਵੀ ਵਿਚਾਰ ਵਿਚਾਰ ਕੇ। ਆਖੋ ਸਤਨਾਮ। ਵਿਚਾਰ ਕੇ, ਇਹ ਨਹੀਂ ਵੀ ਇੱਕ ਸ਼ਬਦ ਪੜ੍ਹਿਆ, ਦੋ ਸ਼ਬਦ ਪੜ੍ਹੇ, ਚਾਰ ਪੜ੍ਹੇ, ਪੰਜ ਪੜ੍ਹੇ, ਫਿਰ ਉਹਦਾ ਕੋਈ ਤੁਕ ਨਹੀਂ ਰਹਿ ਜਾਣਾ। ਮਹਾਰਾਜ ਕਹਿੰਦੇ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲੇ ਸੋਈ। ਕਹਿੰਦੇ ਤੈਨੂੰ ਪਤਾ ਹੀ ਨਾ ਲੱਗਿਆ ਵੀ ਗੁਰੂ ਸਾਹਿਬ ਕਹਿਣਾ ਕੀ ਚਾਹੁੰਦੇ ਆ। ਇਸ ਕਰਕੇ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜੋ ਮਮ ਸਾਥ ਚਾਹੇ ਕਰੇ ਬਾਤ, ਜਿਹੜਾ ਮੇਰੇ ਨਾਲ ਗੱਲ ਕਰਨਾ ਚਾਹੁੰਦਾ ਹੈ, ਗ੍ਰੰਥ ਜੀ ਪੜ੍ਹੇ, ਸੁਣੇ ਵਿਚਾਰੇ ਸਾਥ। ਫਿਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਹੈ, ਉਹ ਵੀ ਵਿਚਾਰ ਵਿਚਾਰ ਕੇ ਪੜ੍ਹਨਾ ਹੈ। ਵੀ ਜੇ ਮੇਰੇ ਪਾਤਸ਼ਾਹ ਕਹਿੰਦੇ ਇੱਕ ਓੰਕਾਰ, ਇੱਥੇ ਰੁਕ ਜਾਣਾ ਹੈ। ਵੀ ਮੇਰੇ ਪਾਤਸ਼ਾਹ ਏਕਾ ਲਾ ਕੇ ਊੜੇ ਦਾ ਮੂੰਹ ਖੋਲ੍ਹ ਕੇ ਤਾਂਹ ਨੂੰ ਕਰ ਦਿੰਦੇ ਆ, ਵੀ ਇਹਦਾ ਭਾਵ ਹੈ ਵੀ ਅਕਾਲ ਪੁਰਖ ਵਾਹਿਗੁਰੂ ਹੈ, ਅਕਾਲ ਪੁਰਖ ਵਾਹਿਗੁਰੂ ਤੋਂ ਦੂਜਾ ਹੈ ਹੀ ਕੋਈ ਨਹੀਂ, ਜਿਹੜਾ ਦੁਨੀਆ ਦਾ ਕਰਤਾ ਧਰਤਾ ਮਾਲਕ ਹੈ। ਉਹ ਵਿਚਾਰ ਕੇ ਪੜ੍ਹਨ ਦੀ ਗੱਲ ਹੈ। ਫੇਰ ਕਹਿੰਦੇ ਮੇਰੇ ਨਾਲ ਸਿੱਖਾ ਗੱਲਾਂ ਵੀ ਕਰੇਗਾ। ਤੇ ਫਿਰ ਅਗਲਾ ਬਚਨ ਕਹਿੰਦੇ ਆ, ਮੋ ਮੁਝ ਬਚਨ ਸੁਣਨ ਕੀ ਚਾਏ, ਗ੍ਰੰਥ ਪੜ੍ਹੇ ਸੁਣੇ ਚਿਤ ਲਾਏ। ਮੇਰਾ ਰੂਪ ਗ੍ਰੰਥ ਜੀ ਜਾਨ, ਇਸਮੇਂ ਭੇਦ ਨਹੀਂ ਕੁਝ ਮਾਨ। ਮੇਰੇ 'ਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਭੇਦ ਨਹੀਂ ਕਹਿੰਦੇ, ਕੋਈ ਭੇਤ ਨਹੀਂ। ਸਾਧ ਸੰਗਤ ਜੀ, ਕਿੱਥੇ ਫਿਰਦੇ ਆ, ਕਿਹੜੇ ਖਿਆਲਾਂ 'ਚ ਫਿਰਦੇ ਆ ਅਸੀਂ ਤਾਂ? ਅਸੀਂ ਤਾਂ ਗੁਰੂ ਗ੍ਰੰਥ ਨੂੰ ਵੀ ਮੱਥਾ ਟੇਕੀ ਜਾਂਦੇ ਤੇ ਹੋਰ ਪਾਸੇ ਨੂੰ ਵੀ ਟੇਕੀ ਜਾਂਦੇ ਹਾਂ। ਕੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ 'ਚ ਖਰੇ ਉਤਰਦੇ ਹਾਂ ਭਾਈ? ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕਰਦੇ ਹਾਂ, ਐਂ ਗੱਲਾਂ ਕਰੋ ਬਾਣੀ ਪੜ੍ਹ ਪੜ੍ਹ ਕੇ। ਫਿਰ ਤੀਜੇ ਰੂਪ ਦੀ ਗੱਲ ਕਰਦੇ ਆ, ਕਹਿੰਦੇ ਤੀਸਰ ਰੂਪ ਸਿੱਖ ਹੈ ਮੋਰ। ਤੀਜਾ ਰੂਪ ਕਹਿੰਦੇ ਗੁਰੂ ਕੇ ਸਿੱਖ ਨੇ। ਕਿਹੜੇ? ਗੁਰਬਾਣੀ ਰਤ ਜੈ ਨਿਸ ਘੋਰ, ਜਿਹੜੇ ਗੁਰਬਾਣੀ ਦੇ ਵਿੱਚ ਦਿਨ ਰਾਤ ਅੰਮ੍ਰਿਤ ਵੇਲੇ ਸਾਧ ਸੰਗਤ ਜੀ ਰਮੇ ਰਹਿੰਦੇ ਆ, ਆਨੰਦ ਦੇ ਵਿੱਚ ਰਹਿੰਦੇ ਗੁਰਬਾਣੀ ਦੇ ਵਿੱਚ, 24 ਘੰਟੇ ਗੁਰਬਾਣੀ ਦੇ ਵਿੱਚ ਰੰਗੇ ਰਹਿੰਦੇ ਆ। ਵਿਸਾਹ ਪ੍ਰੀਤ ਗੁਰ ਸ਼ਬਦ ਜੋ ਧਰੇ, ਗੁਰ ਕਾ ਦਰਸ ਨਿਤ ਉਠ ਕਰੇ। ਕਹਿੰਦੇ ਜਿਹੜੇ ਵਸਾਹ ਨਹੀਂ ਕਰਦੇ, ਵਸਾਹ ਦਾ ਭਾਵ ਕੀ ਹੈ? ਵੀ ਉਹ ਆਨਾ ਕਾਨੀ ਨਹੀਂ ਕਰਦੇ ਵੀ ਕੀ ਹੋ ਗਿਆ, ਤੜਕੇ ਮੀਂਹ ਪੈ ਗਿਆ, ਚੱਲ ਆਥਣੇ ਵਗ ਜਾਂਗੇ, ਜਾਂ ਮੀਂਹ ਪਈ ਜਾਂਦਾ ਰੁਕ ਕੇ ਵਗ ਜਾਂਗੇ। ਉਹ ਐਂ ਨਹੀਂ ਸੋਚਦੇ, ਉਹ ਤਾਂ ਤੁਰ ਹੀ ਪੈਂਦੇ। ਫਰੀਦਾ ਗਲੀਆਂ ਚਿੱਕੜ ਦੂਰ ਘਰ ਨਾਲ ਪਿਆਰੇ, ਨੇਹੋਂ ਚੱਲ ਰਾਹਾਂ ਚੱਲਾਂ ਤਾਂ ਭਿੱਜੈ ਕੰਬਲੀ, ਰਾਹਾਂ ਤਾਂ ਟੁੱਟੈ ਨੇਹੋ। ਉਹ ਫਰੀਦ ਸਾਹਿਬ ਜੀ ਕਹਿੰਦੇ ਮੀਂਹ ਪੈਂਦਾ ਸੀ, ਜੇ ਤੁਰਦਾ ਸੀ ਕੱਪੜੇ ਭਿੱਜਦੇ ਸੀ, ਜੇ ਰਹਿੰਦਾ ਸੀ ਤਾਂ ਮੇਰੇ ਪ੍ਰੀਤਮ ਨਾਲ ਕਹਿੰਦੇ ਪ੍ਰੇਮ ਟੁੱਟਦਾ ਸੀ। ਇਸ ਕਰਕੇ ਕਹਿੰਦੇ ਬੇਪਰਵਾਹ ਹੋ ਕੇ ਕਹਿੰਦੇ ਆਪਣੇ ਪ੍ਰੀਤਮ ਵੱਲ ਤੁਰ ਪਏ। ਤੇ ਐਸਾ ਪ੍ਰੇਮ ਸਿੱਖੋ ਸਾਡਾ ਵੀ ਬਣਨਾ ਚਾਹੀਦਾ, ਵਸਾਹ ਨਹੀਂ ਕਰਨਾ ਚਾਹੀਦਾ, ਕਦੇ ਵੀ ਆਨਾਕਾਨੀ ਨਹੀਂ ਕਰਨੀ ਚਾਹੀਦੀ। ਤਾਂ ਕਰਕੇ ਮਹਾਰਾਜ ਕਹਿੰਦੇ ਗੁਰ ਕਾ ਦਰਸ਼ਨ ਨਿਤ ਉਠ ਕਰੇ, ਨਿਤ ਗੁਰੂ ਦੇ ਦਰਸ਼ਨ ਕਰਨੇ, ਨਿਤ ਆਖੋ ਸਤਨਾਮ। ਇਸ ਤਰ੍ਹਾਂ ਫਿਰ ਗੁਰੂ ਦੇ ਦਰਸ਼ਨ ਹੋ ਜਾਂਦੇ ਆ। ਗਿਆਨ ਸ਼ਬਦ ਗੁਰੂ ਸੁਣੇ ਸੁਣਾਏ। ਗੁਰੂ ਦਾ ਦਿੱਤਾ ਗਿਆਨ ਸੁਣਨਾ ਵੀ ਹੈ ਤੇ ਇੱਥੋਂ ਸੁਣ ਕੇ ਫਿਰ ਦੂਜੇ ਨੂੰ ਵੀ ਸੁਣਾਉਣਾ ਹੈ। ਆਖੋ ਸਤਿਨਾਮ। ਫਿਰ ਤੁਹਾਡਾ ਸੁਣਿਆ ਸਫਲਾ ਹੈ। ਜਪਜੀ ਜਾਪ ਪੜੇ ਚਿਤ ਲਾਏ। ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰ ਲਓ, ਜਾਪ ਸਾਹਿਬ ਦਾ ਕਰ ਲਓ। ਤੇ ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ, ਬਾਣੀ ਨਹੀਂ ਪੜ੍ਹਨੀ ਆਉਂਦੀ, ਮੂਲ ਮੰਤਰ ਦਾ ਜਾਪ ਤੇ ਗੁਰਮੰਤਰ ਦਾ ਜਾਪ ਕਰ ਲਓ। ਆਖੋ ਸਤਿਨਾਮ। ਇਹ ਜ਼ਰੂਰੀ ਹੈ ਭਾਈ। ਗੁਰਦੁਆਰ ਕਾ ਦਰਸ਼ਨ ਕਰੈ, ਗੁਰਦੁਆਰੇ ਫਿਰ ਗੁਰੂ ਦੇ ਦਰਸ਼ਨ ਕਰਨੇ। ਗੁਰੂ ਦਾ ਦੁਆਰਾ ਕਿਤੇ ਵੀ ਹੋ ਸਕਦਾ ਹੈ, ਗੁਰੂ ਦਾ ਦੁਆਰਾ ਕਿਤੇ ਵੀ ਹੋ ਸਕਦਾ, ਗੁਰੂ ਦੇ ਦੁਆਰੇ ਦੇ ਦਰਸ਼ਨ ਕਰਨੇ। ਪਰ ਦਾਰਾ ਕਾ ਤਿਆਗ ਵੀ ਕਰੇ, ਪਰਾਏ ਸਰੀਰਾਂ ਦੀ ਝਾਕ ਛੱਡ ਦੇ। ਫਿਰ ਅਗਲੀ ਗੱਲ ਕਹਿੰਦੇ ਆ, ਗੁਰ ਸਿੱਖ ਸੇਵਾ ਕਰੇ ਚਿਤ ਲਾਏ, ਆਪਾ ਮਨ ਕਾ ਸਗਲ ਮਿਟਾਏ। ਕਹਿੰਦੇ ਭਾਈ ਆਪਣਾ ਆਪ ਖਤਮ ਕਰ ਦੇਣਾ, ਜੇ ਕੁਝ ਦਿੱਤਾ ਤਾਂ ਵੀ ਨਾਂ ਜਨਾਉਣਾ। ਇਹ ਨਹੀਂ ਕਹਿਣਾ ਵੀ ਆ ਫਲਾਨੇ ਨੇ, ਢਿੰਗੜੇ ਨੇ, ਮਾਫ ਕਰਨਾ, ਟ੍ਰੇਡ ਹੀ ਚੱਲ ਪਿਆ, ਭਾਂਡਾ ਦੇਤਾ ਉੱਤੇ ਉਹਦੇ ਨਾਂ ਲਿਖਾਤਾ, ਪੱਖਾ ਦੇਤਾ ਉਹਦੇ ਉੱਤੇ ਨਾਂ ਲਿਖਾਤਾ, ਹਰ ਇੱਕ ਚੀਜ਼ ਤੇ ਨਾਂ ਹੀ ਲਿਖਾਈ ਜਾਂਦੇ, ਨਾਂ ਹੀ ਲਿਖਾਈ ਜਾਂਦੇ। ਮਹਾਰਾਜ ਕਹਿੰਦੇ ਨਾ, ਕਹਿੰਦੇ ਆਪਾ ਮਨ ਕਾ ਸਗਲ ਮਿਟਾਏ, ਕਹਿੰਦੇ ਆਪਣਾ ਮਿਟਾ ਦਿਓ। ਕਹਿੰਦੇ ਇਨ ਕਰਮਨ ਮੇਂ ਜੋ ਪ੍ਰਧਾਨ, ਸੋ ਸਿੱਖ ਰੂਪ ਮੇਰਾ ਪਹਿਚਾਨ। ਕਹਿੰਦੇ ਇਹਨਾਂ ਕਰਮਾਂ ਦੇ ਵਿੱਚ, ਅਸੂਲਾਂ ਦੇ ਵਿੱਚ ਜਿਹੜਾ ਪੱਕਾ ਹੈ, ਉਹ ਸਮਝ ਲਓ ਮੇਰਾ ਰੂਪ ਹੈ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਵਚਨਾਂ ਦੀ ਮਹਾਰਾਜ ਖੁੱਲ੍ਹ ਕੇ ਸਾਨੂੰ ਵਿਚਾਰ ਦੱਸਦੇ ਆ ਵੀ ਇਹਨਾਂ ਗੁਣਾਂ ਨੂੰ ਧਾਰਨ ਕਰਨਾ ਭਾਈ, ਇਹ ਗੁਣ ਧਾਰਨ ਕਰਨੇ ਗੁਰਸਿੱਖੋ ਅਸੀਂ। ਗੁਰੂ ਦੇ ਜੇ ਇਹਨਾਂ ਗੁਣਾਂ ਨੂੰ ਧਾਰਨ ਕਰਾਂਗੇ ਨਾ, ਤੇ ਸਾਧ ਸੰਗਤ ਜੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਜਾਵਾਂਗੇ। ਸੋ ਮਹਾਰਾਜ ਕਿਰਪਾ ਕਰੇ, ਸਾਡਾ ਆਇਆ ਸਤਿਗੁਰੂ ਜੀ ਸਫਲਾ ਕਰਨ, ਚੜ੍ਹਦੀ ਕਲਾ ਬਖਸ਼ਣ, ਨਾਮ ਦੀ ਦਾਤ ਬਖਸ਼ਣ। ਹਮੇਸ਼ਾ ਗੁਰੂ ਦੇ ਚਰਨਾਂ 'ਚ ਆਇਆ ਕਰੋ ਭਾਈ। ਦੇਖੋ, ਤੁਹਾਨੂੰ ਦਸ਼ਮੇਸ਼ ਪਿਤਾ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਤੇ ਆਪਦੇ ਜਿਹਨੇ ਗੱਲਾਂ ਕਰਨੀਆਂ, ਉਹ ਵੀ ਪਾਤਸ਼ਾਹ ਜੀ ਨੇ ਸਾਨੂੰ ਵਚਨਾਂ 'ਚ ਦੱਸਿਆ। ਤੇ ਸਾਡਾ ਹਰ ਇੱਕ ਦਾ ਜੀ ਕਰਦਾ ਹੈ ਵੀ ਕੀ ਹਰ ਕੋਈ ਚਾਹੁੰਦਾ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਜਾਣ, ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੋ ਜਾਣ। ਤੇ ਜਿਹੜੇ ਦਰਸ਼ਨ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਨਾ, ਉਹ ਦਰਸ਼ਨ ਕਰਨ ਦੇ ਭਾਗੀ ਬਣ ਗਏ ਭਾਈ। ਸੋ ਆਓ, ਇਹਨਾਂ ਪਾਵਨ ਵਿਚਾਰਾਂ ਨੂੰ ਹਿਰਦੇ ਵਿੱਚ ਧਾਰਨ ਕਰੀਏ। ਬੋਲਦਿਆਂ ਤੋਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਸੋ ਆਓ ਅਰਦਾਸ ਬੇਨਤੀ ਕਰੀਏ, ਬੁਲਾਈਏ ਜੀ ਫਤਿਹ, ਪਾਈਏ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੂੰ ਠਾਕੁਰ ਤੂੰ